ਉਹਦੇ ਮੰਗਲਵਾਰ ਤੋਂ ਬਾਅਦ, ਅਗਲੇ ਮੰਗਲਵਾਰ 15 ਦਿਨਾਂ ਬਾਅਦ ਅਗਰ ਉਦੋਂ ਵੀ ਕੰਮ ਨਾ ਹੋਇਆ, ਫਿਰ ਤੁਸੀਂ ਨਹੀਂ, ਸਾਡੇ ਪ੍ਰਧਾਨ ਸਾਹਿਬ ਤੇ ਮੈਂ ਫਿਰ ਇਸ ਕਾਰਪੋਰੇਸ਼ਨ ਦੇ ਗੇਟ ਤੇ ਧਰਨਾ ਲਾਵਾਂਗੇ। ਫਿਰ ਇਹਦੀ ਲੋੜ ਕੀ ਹੈ? ਇਹਨੂੰ ਫਿਰ ਪੱਕਾ ਹੀ ਬੰਦ ਕਰੋ। ਇਹ ਹੁਣ ਲੋਕਾਂ, ਜਲੰਧਰ ਦੇ ਲੋਕਾਂ ਨਾਲ ਬੇਰੀ ਸਾਹਿਬ ਤੁਸੀਂ ਵਾਅਦਾ ਕਰਕੇ ਜਾਣਾ ਹੈ ਕਿ ਅਗਲੇ ਮੰਗਲਵਾਰ ਸਰਕਾਰ ਦਾ ਘਰ ਤੇ ਫਿਰ ਉਸ ਤੋਂ ਬਾਅਦ ਆਪਾਂ ਦੋਵਾਂ ਨੇ ਆਹ ਗੇਟ ਬੰਦ ਕਰ ਦੇਣਾ। ਤੁਹਾਡੇ ਸਾਰੇ, ਆਪਾਂ ਸਾਰੇ ਕੋਈ ਮੋਟਰਸਾਈਕਲ ਤੇ ਚੜ੍ਹ ਕੇ ਆਇਆ, ਕੋਈ ਕਾਰ ਤੇ ਆਇਆ। ਅਗਰ ਆਪਾਂ ਮੋਟਰਸਾਈਕਲ ਤੇ ਆਏ ਤੇ ਅਗਰ ਆਪਾਂ ਹੈਲਮਟ ਨਹੀਂ ਪਾਉਂਦੇ ਤੇ ਉਹਦਾ ਚਲਾਨ ਹੁੰਦਾ ਹੈ? ਅਗਰ ਆਪਾਂ ਆਰਸੀ ਨਹੀਂ ਰੱਖਦੇ ਤਾਂ ਸਾਡੇ ਬੱਚਿਆਂ ਦਾ ਚਲਾਨ ਹੁੰਦਾ ਹੈ? ਅਗਰ ਆਪਾਂ ਕਾਰ ਦੇ ਵਿੱਚ ਸੀਟ ਬੈਲਟ ਨਹੀਂ ਲਾਉਂਦੇ ਤਾਂ ਉਹਦਾ ਚਲਾਨ ਹੁੰਦਾ ਹੈ? ਤੇ ਮੈਨੂੰ ਇਹ ਦੱਸੋ ਕਿ ਅਗਰ 3 ਸਾਲਾਂ ਦੇ ਵਿੱਚ ਐਕਸੀਅਨ ਕਾਰਪੋਰੇਸ਼ਨ ਨੇ ਪੀਡਬਲਯੂਡੀ ਵਾਲੇ ਐਕਸੀਅਨ ਤੋਂ ਐਨਓਸੀ ਨਹੀਂ ਦਿੱਤੀ, ਕੀ ਇਹਨੂੰ ਹਰਜਾਨਾ ਨਹੀਂ ਭਰਨਾ ਚਾਹੀਦਾ? ਅਗਰ 2.5 ਸਾਲਾਂ ਦੇ ਵਿੱਚ ਪੀਡਬਲਯੂਡੀ ਨੇ ਉਹ ਸੜਕ ਦਾ ਨਿਰਮਾਣ ਨਹੀਂ ਕੀਤਾ ਤੇ ਕਮਿਸ਼ਨਰ ਸਾਹਿਬ ਨੇ ਉਸ ਬਣਦੇ ਹੋਏ ਅਥਾਰਟੀ ਉੱਤੇ ਕੀ ਜੁਰਮਾਨਾ ਲਾਇਆ, ਕੀ ਉਹਦੀ ਤਨਖਾਹ ਰੋਕੀ, ਕੀ ਉਹਨੂੰ ਸਸਪੈਂਡ ਕੀਤਾ? ਇੱਕ ਜਾਣੇ 12 ਟਿਊਬਵੈੱਲ ਸਿਰਫ ਨਾਰਥ ਇਲਾਕੇ ਦੇ ਵਿੱਚ ਨਵੇਂ ਲੱਗੇ, ਇਹਨਾਂ ਨੇ ਹਾਲੇ ਤੱਕ ਇੱਕ ਟਿਊਬਵੈੱਲ ਨਹੀਂ ਲਾਇਆ। ਅੱਜ ਇਸ ਗਰਮੀਆਂ ਦੇ ਵਿੱਚ ਪੂਰੇ ਜਲੰਧਰ ਦੇ ਵਿੱਚ ਪਾਣੀ ਪੀਣ ਨੂੰ ਤਰਾਹੀ ਤਰਾਹੀ, ਸੀਵਰੇਜ ਸਾਡੇ ਟੁੱਟੇ ਹੋਏ। ਅਸੀਂ ਆਪਣੇ ਬੱਚਿਆਂ ਨੂੰ ਕਹਿੰਦੇ ਆ ਕਿ ਜੀ ਅੱਜ ਓਲੰਪਿਕ ਚੱਲਦੀ ਹੈ ਪੈਰਿਸ ਦੇ ਵਿੱਚ, ਸਿਰਫ 200 ਕੰਟਿੰਜੈਂਟ ਗਈ ਹੈ, 200 ਐਥਲੀਟ ਗਿਆ ਹਿੰਦੁਸਤਾਨ ਦੇ ਵਿੱਚ, 140 ਕਰੋੜ ਦੇ ਆਬਾਦੀ। ਕਿਉਂ ਗਿਆ? 84 ਕਰੋੜ ਦਾ ਬਰਟਨ ਪਾਰਕ ਦਾ ਸਮਾਰਟ ਸਿਟੀ ਦੇ ਵਿੱਚ ਪ੍ਰੋਜੈਕਟ ਪਾਸ ਹੋਇਆ। 1 ਕਰੋੜ ਰੁਪਏ ਸਿਰਫ, 83 ਕਰੋੜ ਰੁਪਏ ਦਾ ਹਾਲੇ ਤੱਕ ਉੱਥੇ ਕੰਮ ਨਹੀਂ ਹੋਇਆ। ਕਿਹਦੀ ਗਲਤੀ ਹੈ? ਅਗਰ ਕਿਸੇ ਦੀ ਗਲਤੀ ਹੈ ਤਾਂ ਉੱਤੇ ਪਰਚਾ ਦਰਜ। ਬੀਜੇਪੀ ਦੀ ਸੈਂਟਰ ਦੇ ਵਿੱਚ ਲਗਭਗ 11 ਸਾਲ ਹੋ ਗਏ ਸਰਕਾਰ। ਇਹਨਾਂ ਦੇ ਇੱਥੇ ਨੁਮਾਇੰਦਿਆਂ ਨੇ ਕਿਹਾ ਜੀ ਸਮਾਰਟ ਸਿਟੀ ਦੇ ਵਿੱਚ ਘਪਲਾ ਹੋਇਆ। ਅਗਰ ਘਪਲਾ ਹੋਇਆ ਤਾਂ ਪਰਚਾ ਦਿਓ। ਦੋ ਵਾਰੀ ਇਨਕੁਆਇਰੀਆਂ ਹੋ ਚੁੱਕੀਆਂ ਨੇ। ਇਨਕੁਆਇਰੀਆਂ ਤੋਂ ਬਾਅਦ ਕਿਸੇ ਦੇ ਉੱਤੇ ਕੋਈ ਵੀ ਇਹੋ ਜਿਹਾ ਦੋਸ਼ ਨਹੀਂ ਸਾਬਤ ਹੋਇਆ। ਲੇਕਿਨ ਮੇਰਾ ਬੇਨਤੀ ਇਹ ਹੈ ਕਿ 84 ਕਰੋੜ ਦੇ ਨਾਲ ਅਸੀਂ ਸਮਾਰਟ ਸਿਟੀ ਦੇ ਤਹਿਤ ਉਹ ਕਿਉਂ ਨਹੀਂ ਹਾਲੇ ਤੱਕ ਬਰਟਨ ਪਾਰਕ ਦਾ ਪ੍ਰੋਜੈਕਟ ਸ਼ੁਰੂ ਕਰ ਸਕਦੇ? ਸਰਫੇਸ ਵਾਟਰ ਜਿਹੜਾ ਸਾਡਾ ਪਿਛਲੇ ਸਾਲ ਮੁਕੰਮਲ ਹੋ ਜਾਣਾ ਚਾਹੀਦਾ ਸੀ, ਉਹ ਨਹੀਂ ਮੁਕੰਮਲ ਹੋਇਆ। ਹਾਲੇ ਤੁਸੀਂ ਉੱਥੇ ਬੈਠੇ ਹੋ, ਆਰਿਆ ਨਗਰ ਦੀ ਸੜਕ 10 ਦਿਨਾਂ ਬਾਅਦ ਟੁੱਟ ਗਈ। ਐਲਐਨਟੀ ਤੋਂ ਇਹਨਾਂ ਤੋਂ ਦੁਬਾਰਾ ਨਹੀਂ ਹੋਈ।
ਬਿੱਕਰ ਭਾਜੀ ਮੇਰੇ ਕੌਂਸਲਰ ਸਾਹਿਬਾਨ ਆਏ ਹੋਏ ਨੇ। ਜਿਹੜਾ ਸਾਡਾ ਨਹਿਰ ਵਾਲਾ ਪਾਣੀ ਆਇਆ, ਉਹ 3 ਸਾਲ ਪਹਿਲਾਂ ਅਸੀਂ ਉਦਘਾਟਨ ਕੀਤਾ, ਲੋਕਾਂ ਨੇ ਉਦਘਾਟਨ, ਉਹ ਸਾਡੀ ਸੜਕ ਹਾਲੇ ਤੱਕ ਨਹੀਂ। ਕੋਈ ਵੀ ਕੰਮ 2.5 ਸਾਲਾਂ ਦੇ ਵਿੱਚ ਇਸ ਸਰਕਾਰ ਤੋਂ ਨਹੀਂ ਹੋਇਆ। ਪਰ ਸਭ ਤੋਂ ਖੁਸ਼ੀ ਵਾਲੀ ਗੱਲ ਹੈ ਕਿ ਜਲੰਧਰ ਸ਼ਹਿਰ ਤੋਂ ਤਿੰਨ, ਮੇਰੀ ਹੋਂਦ ਦੇ ਵਿੱਚ, ਸਾਡੇ ਪ੍ਰਧਾਨ ਸਾਹਿਬ ਦੀ ਹੋਂਦ ਦੇ ਵਿੱਚ, ਨਾਗਰੇ ਬਹੁਤ ਬਹੁਤ, ਮੈਂ ਪਵਨ ਦੀ ਵੀ ਗੱਲ ਕਰਾਂ, ਮੈਂ ਪਵਨ ਦੀ ਗੱਲ ਕਰਾਂ। 13, ਤਿੰਨ ਜਿਹੜੇ ਸਾਡੇ ਵਜ਼ੀਰ ਸਾਹਿਬਾਨ ਲੋਕਲ ਬਾਡੀ ਦੇ ਜਲੰਧਰ ਸ਼ਹਿਰ ਤੋਂ, ਸਾਡੇ ਬਹੁਤ ਹੀ ਸਤਿਕਾਰਯੋਗ ਚੌਧਰੀ ਜੀਤ ਸਿੰਘ ਜੀ, ਮਨੋਰੰਜਨ ਕਾਲੀਆ ਜੀ, ਚੁੰਨੀ ਲਾਲ ਭਗਤ ਜੀ। ਤੇ ਤਿੰਨਾਂ ਦੀ ਟੈਨਿਓਰ ਦੇ ਵਿੱਚ ਜਲੰਧਰ ਸ਼ਹਿਰ ਦੀ ਨੁਹਾਰ ਬਦਲ ਗਈ। ਆ 13 ਮਹੀਨੇ ਹੋ ਗਏ ਨੇ ਸਾਡੇ ਬਲਕਾਰ ਸਿੰਘ ਜੀ ਲੋਕਲ ਬਾਡੀ ਮਿਨਿਸਟਰ। ਮੈਂ ਬੇਨਤੀ ਕਰਦਾ ਬਲਕਾਰ ਸਿੰਘ ਜੀ, ਆ ਪ੍ਰੈਸ ਵਾਲੇ ਮੇਰੇ ਵੀਰ ਖੜੇ ਆ, ਉਹਨਾਂ ਨੂੰ 13 ਕੰਮ ਗਿਣਾ ਦੇ ਜਿਹੜਾ ਜਲੰਧਰ ਸ਼ਹਿਰ ਦੇ ਕੀਤੇ 13 ਮਹੀਨਿਆਂ ਦੇ। ਆਪਣੇ ਸ਼ਹਿਰ ਦਾ ਉਹ 13 ਵਾਲੀ ਮੀਟਿੰਗ ਤਾਂ ਕਰਵਾ ਨਹੀਂ ਸਕੇ। ਇਹ ਹਾਲਾਤ ਸਾਡੇ ਅੱਜ ਇੱਥੇ ਬਣੇ ਹੋਏ ਆ। ਪਵਨ ਇੱਥੇ ਵੀਰ ਪ੍ਰੀਤ ਹੈ ਮੇਰਾ ਟੀਚਰ ਨਗਰ, ਉਹ ਵੀ ਆਏ ਸੀ ਇਸ ਧਰਨੇ ਦੇ ਵਿੱਚ, ਉਹਨਾਂ ਨੇ ਵੀ ਬੋਲਣਾ ਸੀ। ਜਨਵਰੀ ਦੇ ਵਿੱਚ 1.25 ਕਰੋੜ ਰੁਪਏ ਦਾ ਸੀਵਰੇਜ ਦਾ ਕੰਮ, ਉਹਨਾਂ ਦਾ ਕੰਮ ਸ਼ੁਰੂ ਹੋਇਆ। ਕੰਮ ਸ਼ੁਰੂ ਹੋ ਗਿਆ, ਪਾਈਪਲਾਈਨ ਉਹਨਾਂ ਦੀ ਪੈਣੀ ਸ਼ੁਰੂ ਹੋ ਗਈ। ਤੇ ਬਿਲਕੁਲ ਗੱਲ ਮੇਰੀ ਵੀਰ ਵਾਲੀਆ ਸਾਹਿਬ ਨੇ ਕੀਤੀ ਕਿ ਲੋਕਾਂ ਨੇ ਇਹਨਾਂ ਨੂੰ ਸਿਰੇ ਤੋਂ ਨਕਾਰ ਦਿੱਤਾ।
ਕਾਰਪੋਰੇਸ਼ਨ ਦੇ ਬਾਹਰ ਕਾਂਗਰਸ ਨੇ ਧਰਨਾ ਲਾਇਆ, ਕੀ ਕਾਰਨ ਬਣਿਆ?
ਕਾਰਨ ਇਹ ਹੈ, ਕਾਂਗਰਸ ਪਾਰਟੀ ਵੱਲੋਂ ਪ੍ਰਧਾਨ ਦੇ ਦਿਸ਼ਾ ਨਿਰਦੇਸ਼ ਦੇ ਮੁਤਾਬਕ ਇੱਥੇ ਅੱਜ ਧਰਨਾ ਦਿੱਤਾ ਵਾ ਕਿ ਜਿਹੜੀ ਬਦ ਇੰਤਜ਼ਾਮੀ ਹੈ ਕਾਰਪੋਰੇਸ਼ਨ ਦੇ ਅਫਸਰਾਂ ਦੀ ਜਾਂ ਮਾਨ ਸਰਕਾਰ ਦੀ, ਉਹਨੂੰ ਉਜਾਗਰ ਕਰਨ ਵਾਸਤੇ ਇੱਥੇ ਧਰਨਾ ਲਾਇਆ ਵਾ। ਧਰਨੇ ਦੇ ਵਿੱਚ ਜਿਹੜੇ ਹਰ ਇਲਾਕੇ ਦੇ ਬੰਦੇ ਆਏ ਆ, ਉਹ ਅਲੱਗ-ਅਲੱਗ ਆਪਣੇ ਇਲਾਕਿਆਂ ਦੀ ਪ੍ਰੋਬਲਮ ਜਿਹੜੀ ਆ ਦੱਸ ਰਹੇ ਆ। ਅਸੀਂ ਕਹਿੰਦੇ ਆ ਵੀ ਜਿਹੜਾ ਸੀਵਰੇਜ ਦਾ ਪ੍ਰੋਬਲਮ ਹੈਗੀ ਆ, ਪਾਣੀ ਦੀ ਪ੍ਰੋਬਲਮ ਹੈ, ਗੰਦੇ ਪਾਣੀ ਦੀ ਪ੍ਰੋਬਲਮ ਹੈ, ਜਾਂ ਸੀਵਰੇਜ ਸਾਫ਼ ਕਰਨ ਦੀ ਪ੍ਰੋਬਲਮ ਹੈ, ਜਾਂ ਸੜਕਾਂ ਟੁੱਟੀਆਂ ਦੀ ਪ੍ਰੋਬਲਮ ਹੈਗੀ ਆ, ਜਾਂ ਲਾਈਟਾਂ ਦੀ ਜਿਹੜੀ ਆ ਉਹ ਪ੍ਰੋਬਲਮ ਹੈਗੀ ਆ, ਉਹ ਸਾਰੀਆਂ ਅਧੂਰੀਆਂ ਹੈਗੀਆਂ ਨੇ। ਜਦੋਂ ਕਾਂਗਰਸ ਸਰਕਾਰ ਹੁੰਦੀ ਸੀ, ਉਦੋਂ ਸਪੈਸ਼ਲੀ ਮੈਂ ਕਿ ਮਸ਼ੀਨਾਂ ਲੱਗਦੀਆਂ ਸਨ, ਬਰਸਾਤ ਆਉਣ ਤੋਂ ਪਹਿਲਾਂ ਮੈਂ ਕਿ ਪੂਰੀ ਤਰ੍ਹਾਂ ਸੀਵਰੇਜ ਸਫਾਈ ਹੁੰਦੀ ਸੀ ਤੇ ਪਾਣੀ ਕਿਤੇ ਰੁਕਦਾ ਨਹੀਂ ਸੀ। ਅੱਜ ਬਾਰਿਸ਼ ਜਿਹੜੀ ਅੱਧਾ ਘੰਟਾ ਵੀ ਬਾਰਿਸ਼ ਪੈ ਜਾਵੇ ਜਾਂ 15 ਮਿੰਟ ਵੀ ਪੈ ਜਾਵੇ ਤੇ ਸਾਰਾ ਸ਼ਹਿਰ ਜਿਹੜਾ ਨਾ ਉਹ ਡੁੱਬ ਜਾਂਦਾ ਹੈਗਾ। ਇਹ ਸਾਰੀਆਂ ਸਮੱਸਿਆ ਜਿਹੜੀਆਂ ਨੇ ਉਹ ਕਾਰਪੋਰੇਸ਼ਨ ਦੇ ਕਮਿਸ਼ਨਰ ਨੂੰ ਵੀ ਔਰ ਬਾਕੀ ਜਿਹੜਾ ਅਮਲਾ ਫੈਲਾ ਉਹਨਾਂ ਨੂੰ ਵੀ ਦੱਸੀਆਂ ਨੇ, ਲੇਕਿਨ ਉਹਨਾਂ ਕੋਲ ਕੋਈ ਜਵਾਬ ਨਹੀਂ ਹੈਗਾ। ਉਹ ਬਿਲਕੁਲ ਲਾਪਰਵਾਹ ਹੋ ਚੁੱਕੇ ਨੇ। ਅਸੀਂ ਕਹਿੰਦੇ ਬੜੀ ਸ਼ਰਮ ਵਾਲੀ ਗੱਲ ਹੈ ਕਾਰਪੋਰੇਸ਼ਨ ਦੇ ਐਡਮਿਨਿਸਟ੍ਰੇਟਰ ਵਾਸਤੇ ਵੀ ਔਰ ਪੰਜਾਬ ਸਰਕਾਰ ਵਾਸਤੇ ਵੀ ਕਿ ਮੈਂ ਕਿ ਇੰਨੀਆਂ ਸਮੱਸਿਆ ਹੁੰਦਿਆਂ ਵੀ ਮੈਂ ਕਿ ਨਹੀਂ ਹੋਈ। ਇਹਦਾ ਕਾਰਨ ਸਿਰਫ ਇੱਕੋ ਹੀ ਹੈਗਾ ਵੀ 1.5 ਸਾਲ ਤੋਂ ਇਲੈਕਸ਼ਨ ਦਾ ਨਾ ਹੋਣਾ। ਅਗਰ ਕਾਰਪੋਰੇਸ਼ਨ ਇਲੈਕਸ਼ਨ ਹੋਣ, ਸਿਲੈਕਟਡ ਜਿਹੜਾ ਉਹ ਮੇਅਰ ਬਣੇ, ਇਲੈਕਟਡ ਜਿਹੜੇ ਕੌਂਸਲਰ ਬਣਨ ਔਰ ਆਪਣੇ ਆਪਣੇ ਇਲਾਕੇ ਦੀਆਂ ਸਮੱਸਿਆ ਜਿਹੜੀਆਂ ਨੂੰ ਹੱਲ ਕਰਾਉਣ।
ਮਾਡਲ ਜੀ, ਕੀ ਸਮਝਦੇ ਕਿ ਸਰਕਾਰ ਇਹ ਇਲੈਕਸ਼ਨ ਕਿਉਂ ਨਹੀਂ ਕਰਵਾ ਰਹੀ ਕਾਰਪੋਰੇਸ਼ਨ?
ਇਲੈਕਸ਼ਨ ਉਹਨਾਂ ਨੂੰ ਸ਼ਾਇਦ ਡਰ ਪਿਆ ਹੋਵੇ ਕਿ ਮੈਂ ਕਿ ਕੋਈ ਸੀਟਾਂ ਜਿਹੜੀਆਂ ਸਾਡੀਆਂ ਇੰਨੀਆਂ ਨਹੀਂ ਆਉਣੀਆਂ, ਕਿਉਂਕਿ ਜਿਹੜੀਆਂ 92 ਸੀਟਾਂ ਦਾ ਇਹਨਾਂ ਨੂੰ ਲਿਸ਼ਕਾਰਾ ਹੈਗਾ ਵਾ, ਉਹ ਲੋਕਾਂ 'ਚ ਬੜੀ ਜਲਦੀ ਦੂਰ ਹੋ ਗਿਆ। ਹੁਣ ਉਹ ਭਰਮ ਨਹੀਂ ਰਿਹਾ ਹੈਗਾ ਵੀ 92 ਸੀਟਾਂ ਨੂੰ ਦੁਬਾਰਾ ਆਉਣ। ਇਸ ਕਰਕੇ ਉਹ ਚਾਹੁੰਦੇ ਨੇ ਵੀ ਜਿਹੜੀਆਂ ਛੋਟੀਆਂ ਸਰਕਾਰਾਂ ਹੈਗੀਆਂ ਨੇ, ਲੋਕਲ ਬਾਡੀਜ਼ ਦੀਆਂ, ਜਿਹੜੀਆਂ ਪੰਚਾਇਤਾਂ ਨੇ ਜਾਂ ਨੋਟੀਫਾਈਡ ਏਰੀਆ ਕਮੇਟੀਆਂ ਨੇ ਜਾਂ ਕਾਰਪੋਰੇਸ਼ਨ ਨੇ, ਉਹਨਾਂ ਦੇ ਵੀ ਇਹ ਕਾਰਪੋਰੇਸ਼ਨ ਦੇ ਜਿਹੜੇ ਇਲੈਕਸ਼ਨ ਲਿੰਗਰ ਔਨ ਕਰਦੇ ਨੇ ਤਾਂ ਕਿ ਅਸੀਂ ਇਹੀ ਇਲੈਕਸ਼ਨ ਨਾ ਲੜੀਏ, ਕਿਉਂਕਿ ਸਾਡੀ ਇਹ ਤੇ ਅਕਸਰੀਅਤ ਨਹੀਂ ਆਣੀ, ਸਾਡਾ ਰਾਜ ਨਹੀਂ ਆਣਾ ਤੇ ਇਹ ਕੰਮ ਜਿਹੜਾ ਇੱਦਾਂ ਹੀ ਚੱਲਦਾ ਰਹੇ, ਜਿਹੜੇ ਅਫਸਰ ਨੇ ਉਹੀ ਕਰਦੇ ਰਹਿਣ। ਅਫਸਰ ਜਿਹੜੇ ਨੇ ਲਾਪਰਵਾਹ ਨੇ, ਉਹਨਾਂ ਨੂੰ ਆਪਣੀਆਂ ਤਨਖਾਹਾਂ ਦੀ ਚਿੰਤਾ ਹੈਗੀ ਹੈ, ਬਾਕੀ ਉਹਨਾਂ ਨੂੰ ਆਪਣੇ ਕਿਸੇ ਇਲਾਕੇ ਦੀ ਕੋਈ ਚਿੰਤਾ ਨਹੀਂ ਹੈਗੀ ਕਿ ਕੀ ਕਰਨਾ, ਕੀ ਨਹੀਂ ਕਰਨਾ ਹੈਗਾ। ਤਾਂ ਮੇਰੀ ਤੇ ਧਰਨੇ ਦਾ ਮੇਨ ਮਕਸਦ ਸਾਡਾ ਇਹੀ ਹੈ। ਮਾਡਲ ਹਾਊਸ ਹੀ ਲਾ ਲਓ ਸਾਡਾ, ਮਾਡਲ ਹਾਊਸ ਦੇ ਵਿੱਚ ਅੱਗੇ ਹਰ ਬਰਸਾਤ ਤੋਂ ਪਹਿਲਾਂ ਮਤਲਬ ਸਖਸੀ ਮਸ਼ੀਨਾਂ ਜਿਹੜੀਆਂ ਲੱਗਦੀਆਂ ਸਨ, ਸਾਰਾ ਗਾਰ ਇਕੱਠਾ ਕਰਕੇ ਬਾਹਰ ਸੁੱਟਦੀਆਂ ਸਨ ਤਾਂ ਕਿ ਪਾਣੀ ਜਿਹੜਾ ਵਿਧੀਵਤ ਚੱਲਦਾ ਰਹੇ। ਲੇਕਿਨ ਅੱਜ ਨਹੀਂ ਹੈਗਾ। ਅੱਜ ਉਹ ਸੀਵਰੇਜ ਦੇ ਜਿਹੜੇ ਨਾਲੇ ਭਰੇ ਪਏ ਨੇ, ਪਾਈਪਾਂ ਭਰੀਆਂ ਪਈਆਂ ਨੇ, ਪਾਣੀ ਜਿਹੜਾ ਗੰਦਾ ਆ ਰਿਹਾ, ਪੀਣ ਵਾਸਤੇ ਲੋਕੀ ਮਜਬੂਰ ਹੈਗੇ ਨੇ। ਉਹਨਾਂ ਵਾਸਤੇ ਹਜ਼ਾਰਾਂ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਉਹ ਪਬਲਿਕ ਨੂੰ ਲੱਗ ਸਕਦੀਆਂ ਨੇ। ਉਹ ਸਾਰਿਆਂ ਦਾ ਹੱਲ ਕਰਨ ਵਾਸਤੇ ਅੱਜ ਇਹ ਧਰਨੇ ਦਾ ਸਾਡਾ ਮਕਸਦ ਇਹੀ ਹੈ। ਅਸੀਂ ਪੁਰਜ਼ੋਰ ਮੈਂ ਕਿ ਬੇਨਤੀ ਵੀ ਕਰਾਂਗੇ ਔਰ ਚੇਤਾਵਨੀ ਵੀ ਦਿਆਂਗੇ ਕਾਰਪੋਰੇਸ਼ਨ ਦੇ ਜਿਹੜੇ ਅਫਸਰਾਂ ਨੂੰ ਵੀ ਔਰ ਮਾਨ ਸਰਕਾਰ ਨੂੰ ਵੀ ਕਿ ਜਲਦੀ ਤੋਂ ਜਲਦੀ ਜਿਹੜੇ ਕਾਰਪੋਰੇਸ਼ਨ ਦੇ ਇਲੈਕਸ਼ਨ ਕਰਾਏ ਜਾਣ ਤਾਂ ਕਿ ਲੋਕਾਂ ਦੇ ਨੁਮਾਇੰਦੇ ਜਿਹੜੇ ਹਾਊਸ ਵਿੱਚ ਆਉਣ ਔਰ ਲੋਕਾਂ ਦਾ ਜਿਹੜਾ ਕੰਮ ਹੋ ਸਕੇ ਔਰ ਇਹ ਜਿਹੜੀਆਂ ਛੋਟੀਆਂ ਮੋਟੀਆਂ ਪ੍ਰੋਬਲਮ ਹੈਗੀਆਂ ਨੇ ਸਾਰੀਆਂ ਹੱਲ ਹੋਣ ਔਰ ਜਿਹੜਾ ਸਾਡਾ ਜਲੰਧਰ ਸ਼ਹਿਰ ਹੈ ਬੜਾ ਸਵੱਛ ਔਰ ਸੁੰਦਰ ਬਣ ਸਕੇ। Thank you.